ਲਖਵਿੰਦਰ ਕੌਰ।
ਲਖਵਿੰਦਰ ਕੌਰ, ਕਿਹੜੀ ਜਗ੍ਹਾ ਤੋਂ ਆਏ ਹੋ?
ਸਾਡਾ ਪਿੰਡ ਮਾਵਾ ਆ।
ਅੱਛਾ ਜੀ।
ਤੇ ਡਿਸਟ੍ਰਿਕਟ ਸਾਡੀ ਅੰਮ੍ਰਿਤਸਰ ਹੈ।
ਅੰਮ੍ਰਿਤਸਰ ਆ। ਅੱਛਾ ਭੈਣ, ਤੁਸੀਂ ਬੋਡੀ ਸਰਵਿਸ ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕਿਹੜਾ ਕਿਹੜਾ ਡਿਫੈਕਟ ਸੀ, ਕਿੰਨੇ ਕੁ ਚਿਰ ਦਾ ਸੀ?
ਪਹਿਲਾਂ ਮੈਨੂੰ ਗਠੀਏ ਦਾ ਸੀਗਾ ਡਿਫੈਕਟ ਹੈਗਾ 2, 3, 4 ਸਾਲ ਤੋਂ।
ਅੱਛਾ ਜੀ।
ਤੇ ਮੈਂ ਆਯੁਰਵੈਦਿਕ ਦਵਾਈਆਂ ਵੀ ਖਾਧੀਆਂ, ਹੋਮਿਓਪੈਥਿਕ ਵੀ ਖਾਂਦੀ ਰਹੀ।
ਅੱਛਾ ਜੀ।
ਤੇ ਹੁਣ ਅਚਾਨਕ ਹੀ ਸਾਨੂੰ ਨਾ ਝੋਨੇ ਦੇ ਵਿੱਚ ਵਿੱਚ ਹੀ ਹੋ ਗਿਆ ਸੀ, ਅੱਸੂ ਕੱਤੇ ਜਿਹੇ ਚ।
ਕੀ ਹੋਇਆ ਤੁਹਾਨੂੰ ਡਿਫੈਕਟ?
ਸਰੀਰ ਨੂੰ ਜਕੜ ਹੀ ਹੋ ਗਈ ਤੇ ਬਾਬੂ ਨੇ ਜਾ ਕੇ ਐਕਸਰਾ ਕਰਾਇਆ ਸੀ।
ਅੱਛਾ ਜੀ।
ਤੇ ਉਹਨਾਂ ਕਿਹਾ ਕਿ ਤੁਹਾਡੀ ਰੀੜ੍ਹ ਦੀ ਹੱਡੀ ਜਿਹੜੀ ਨਾਲ ਹੀ ਉਹ ਪ੍ਰੈਸ ਹੋਣ ਡਈ ਹੈ।
ਅੱਛਾ ਜੀ।
ਬਹੁਤ ਜ਼ਿਆਦੀ ਹੋ ਗਈ ਕਿ ਮੈਂ
ਰੀੜ੍ਹ ਦੀ ਹੱਡੀ ਜਿਹੜੀ ਪ੍ਰੈਸ ਹੋਈ, ਉਹਦੇ ਬਾਰੇ ਕੀ ਦੱਸਿਆ ਉਹਨੇ, ਕੀ ਕਰੋ ਤੁਸੀਂ?
ਉਹਨਾਂ ਸਾਨੂੰ ਦਵਾਈਆਂ ਦਿੱਤੀਆਂ ਕਿ ਖਾਓ।
ਅੱਛਾ ਜੀ।
ਉਹ ਮੈਂ ਖਾਧੀਆਂ, ਦੋ ਦਾਏ ਲਿਆਈ ਸੀ ਮੈਂ, 10-10 ਦਿਨ ਦੀ ਦਿੰਦਾ ਸੀ। ਦੋ ਦਾਏ ਦਵਾਈ ਖਾਧੀ ਸੀ ਤੇ ਅਚਾਨਕ ਭਾਜੀ ਹੁਣੀ ਗਏ ਤੇ ਭਾਜੀ ਹੁਣਾਂ ਨੇ ਕਿਹਾ ਕਿ ਤੁਸੀਂ ਜੂਸ ਪੀਓ। ਫਿਰ ਬੋਡੀ ਸਰਵਿਸ,
ਬੋਡੀ ਸਰਵਿਸ ਜੂਸ ਤੁਸੀਂ ਪੀਓ। ਤੁਸੀਂ ਵਰਤਿਆ ਬੋਡੀ ਸਰਵਿਸ ਜੂਸ?
ਹਾਂਜੀ।
ਤੇ ਤੁਹਾਡੀ ਕੰਡੀਸ਼ਨ ਪਹਿਲਾਂ ਕੀ ਸੀ, ਕਿਵੇਂ ਸੀ?
ਪਹਿਲਾਂ ਇਦਾਂ ਦੀ ਸੀ ਕਿ ਕੰਡੀਸ਼ਨ ਕਿੱਦਾਂ ਕਿ ਮੈਨੂੰ ਉੱਠ ਕੇ ਬਾਹਰ ਵੀ ਨਹੀਂ ਜਾਇਆ ਜਾਂਦਾ।
ਓਕੇ।
ਵਹੁਟੀ ਮੈਨੂੰ ਫੜ ਕੇ ਮੰਜੇ ਤੇ ਖੜਾ ਕਰਦੀ।
ਅੱਛਾ।
ਉੱਠ ਕੇ ਮੈਂ ਆਪਦੇ ਆਪ ਬਹਿ ਨਹੀਂ ਸਕਦੀ।
ਹਾਂ, ਇੱਕ ਤੁਸੀਂ ਕਹਿੰਦੇ ਬੇਟਾ ਕਹਿੰਦਾ ਵੀ ਹੁਣ ਕਿਵੇਂ ਕਰਾਂਗੇ ਜੀ ਮਾਤਾ ਜੀ।
ਆਹੋ, ਤੇ ਫੋਨ ਤੇ ਕਹਿੰਦਾ ਸੀ।
ਅੱਛਾ ਜੀ।
ਫੋਨ ਤੇ ਕਹਿੰਦਾ ਸੀ ਤੇ ਵਹੁਟੀ ਨੇ ਮੈਨੂੰ ਫੜ ਕੇ ਇਦਾਂ ਖੜਾ ਕਰਨਾ ਤੇ ਫੇਰ ਬੈਠਣਾ ਕਿ ਮੇਰੇ ਤੋਂ ਇਦਾਂ ਪਾਸਾ ਵੀ ਨਹੀਂ ਵੱਟਿਆ ਜਾਂਦਾ।
ਹੁਣ ਤੁਸੀਂ ਇਹ ਬੋਡੀ ਸਰਵਿਸ ਜੂਸ ਵਰਤੇ ਆ।
ਹਾਂਜੀ।
ਤੇ ਹੁਣ ਤੁਹਾਡੀ ਕੰਡੀਸ਼ਨ ਕੀ ਆ?
ਹੁਣ ਸਾਡੀ ਕੰਡੀਸ਼ਨ ਬਿਲਕੁਲ ਠੀਕ ਹੈ, ਮੈਂ ਅੱਜ ਚੱਲ ਕੇ ਆਈ ਹਾਂ।
ਚੱਲ ਕੇ ਆਏ ਹੋ।
ਤੇ ਵਿੱਚੋਂ ਮੈਂ ਸੰਗਤਾਂ ਕਰਦੀ, ਮੇਰੇ ਤੋਂ ਸੰਗਤਾਂ ਵੀ ਨਹੀਂ ਹੋਈਆਂ ਵੀ।
ਹਾਂਜੀ, ਹਾਂਜੀ। ਤੇ ਸਾਡੇ ਜਿਹੜੇ ਭੈਣ ਭਰਾ ਤੁਹਾਨੂੰ ਸੁਣ ਰਹੇ ਆ, ਤੇ ਉਹਨਾਂ ਤੁਸੀਂ ਹੁਣ ਕੀ ਰਾਏ ਦੇਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਰਾਏ ਦੇਣਾ ਚਾਹੁੰਦੇ ਆ ਕਿ ਵੀ ਆਪਾਂ ਨੂੰ ਜ਼ਰੂਰੀ ਹੈ ਕਿ ਜਿਵੇਂ ਹੁਣ ਮੋਟਰਸਾਈਕਲ ਦੀ ਸਰਵਿਸ ਜ਼ਰੂਰੀ ਹੈ, ਗੱਡੀ ਦੀ ਸਰਵਿਸ ਜ਼ਰੂਰੀ ਹੈ, ਤੇ ਫਿਰ ਆਪਾਂ ਨੂੰ ਆਪਣੀ ਕਿਉਂ ਨਹੀਂ ਸਰਵਿਸ ਕਰਾਉਣੀ?
ਹਾਂਜੀ, ਜ਼ਰੂਰੀ ਹਾਂਜੀ, ਤੁਸੀਂ ਅਜੇ ਤੁਹਾਨੂੰ 50 ਦਿਨ ਹੋਏ ਵਰਤਦਿਆਂ ਨੂੰ।
ਹਾਂਜੀ।
ਆਪਣਾ 100 ਦਿਨ ਦਾ ਕੋਰਸ ਹੈ।
100 ਦਿਨ ਦਾ ਕੋਰਸ ਹੈ, ਅਸੀਂ ਹਲੇ 50 ਦਿਨ ਵਰਤੇ ਆ।
ਪੂਰਾ ਕਰ ਲਓ ਭੈਣ ਮੇਰੀ।
ਹਾਂਜੀ।
ਤੇ ਮਾਲਕ ਤੁਹਾਨੂੰ ਤੰਦਰੁਸਤੀ ਦੇਵੇ।
ਹਾਂਜੀ।
ਤੇ ਸ਼ੁਕਰੀਆ ਜੀ, ਧੰਨਵਾਦ।
ਸ਼ੁਕਰੀਆ, ਧੰਨਵਾਦ।